ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸ਼ਕਰੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਇਹਨੂੰ ਤਰਨਤਾਰਨ ਸਾਹਿਬ। ਬਾਈ ਸਤਨਾਮ ਦੇ ਫਾਰਮ ਤੇ ਪਹੁੰਚੇ ਹਾਂ। ਚਾਰ ਵਹਿੜਾਂ ਵਿਖਾਵਾਂਗੇ, ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਖਰੀਦਦਾਰੀ ਕਰਾਵਾਂਗੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ। ਤਸੱਲੀ ਕਰਕੇ ਨਰਖ ਪਰਖ ਕਰਕੇ ਲੈ ਕੇ ਜਾਇਆ ਕਰੋ। ਬੇਨਤੀ ਨੂੰ ਕਬੂਲ ਕਰੋ, ਵਾਰ-ਵਾਰ ਕਰਦੇ ਹਾਂ। ਦੱਬ ਕੇ ਸ਼ੇਅਰ ਕਰਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜੇ। ਆਓ ਕਰੀਏ ਡਿਟੇਲ ਸਾਂਝੀ, ਪੁੱਛੀਏ ਅੱਜ ਦੇ ਭਾਅ ਪਤੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ, ਤੁਸੀਂ ਸੁਣਾਓ ਜੀ?
ਵਧੀਆ ਵਧੀਆ, ਕਿਰਪਾ ਜੀ।
ਸਵਾਗਤ ਕਰਦੇ ਤੁਹਾਡਾ sandhu badarpuria dairy farm।
ਤੁਹਾਡਾ ਭਾਜੀ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਪਿੰਡ ਆਉਣ ਦਾ ਜੀ।
ਵਪਾਰ ਦਾ ਕਾਰੋਬਾਰ?
ਹਾਂਜੀ ਹਾਂਜੀ ਭਾਜੀ, ਵਪਾਰ ਦਾ ਹੀ ਆਪਣਾ।
ਠੀਕ ਹੈ ਜੀ।
ਹਾਂਜੀ।
ਗਾਵਾਂ ਜ਼ਿਆਦੀਆਂ ਆਉਂਦੀਆਂ ਤੇ ਮੱਝਾਂ?
ਹਾਂਜੀ ਭਾਈ, ਦੋਵੇਂ ਗਾਵਾਂ ਵੀ ਜਿਆਦੀਆਂ ਗਾਵਾਂ ਜਾਂ ਮੱਝਾਂ ਵੀ ਆਉਂਦੀਆਂ ਉਧਰ।
ਠੀਕ ਹੈ ਜੀ।
ਹਾਂਜੀ, ਮੱਝ ਵਿਰਲੀ ਵਿਰਲੀ ਹੈਗੀ।
ਸੰਧੂ ਡੇਅਰੀ ਫਾਰਮਿੰਗ ਤੇ ਹਨਾ?
ਹਾਂਜੀ।
ਵਾਹ ਜੀ, ਠੀਕ ਹੈ। ਤੇ ਨਾਮ?
ਨਾਮ ਆਪਣਾ ਭਾਈ ਸਤਨਾਮ ਸਿੰਘ ਆ, ਪਿੰਡ ਆਪਣਾ ਸ਼ਕਰੀ ਆ।
ਹਾਂ।
ਜ਼ਿਲ੍ਹਾ ਵੀ ਤਰਨਤਾਰਨ ਆ, ਤਹਿਸੀਲ ਵੀ ਤਰਨਤਾਰਨ ਆ ਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 6280803148 ਜੀ।
ਠੀਕ ਹੈ ਜੀ।
ਹਾਂਜੀ।
ਤੇ ਚਾਰ ਪੀਸ ਵਿਖਾਵਾਂਗੇ।
ਚਾਰ ਪੀਸ ਆ ਜੀ।
ਰੇਟ ਕਿਸ ਤਰ੍ਹਾਂ ਦੇ ਰਹਿਣਗੇ ਅੱਜ ਤੋਂ?
ਰੇਟ ਭਾਜੀ ਆਪਣੇ ਪਾਸ ਉਹੋ ਹੀ ਨਾਰਮਲ ਹੀ ਆ।
ਨਾਰਮਲ ਹੀ ਕਰਾ ਦਿੰਦੇ ਹਨਾ।
ਹਾਂਜੀ।
ਤੇ ਪਹਿਲੀ ਵੀਡੀਓ 'ਚ ਫੜ ਲਓ ਫੜ ਲਓ ਕਰਾ ਦਈਏ।
ਹਾਂਜੀ ਹਾਂਜੀ ਹਾਂਜੀ।
ਇਹ ਵਹਿੜ ਚੰਗੀ ਕੱਢ ਲਿਆਂਦੀ ਕੋਕਾ ਪੀਸ ਪਹਿਲੋਂ ਹੀ।
ਹਾਂਜੀ, ਇਹ ਭਾਜੀ 6.5 ਮਹੀਨੇ ਗੱਭਣ ਹੈ ਜੀ।
ਸਾਡੇ ਵਾਹ, ਚੈੱਕ ਪਾਸ ਆ ਗਿਆ ਨਾ।
6.5 ਮਹੀਨੇ ਗੱਭਣ ਹੈ, ਚੈੱਕ ਪਾਸ ਹੈ ਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਕੋਲ ਦੁੱਧ ਕਿੰਨਾ ਪੱਕਾ?
ਤੇ ਇਹਦੇ ਥੱਲੇ ਦੁੱਧ ਭਾਜੀ ਪੱਕਾ ਜਿਹੜਾ ਆਪਾਂ ਚੋਣਾ 8 ਲੀਟਰ ਹੈ ਜੀ।
8 ਕਿਲੋ ਪੱਕਾ ਨਾ?
ਹਾਂਜੀ, 8 ਕਿਲੋ ਪੱਕਾ ਦੁੱਧ ਹੈ ਨੈਟ।
ਦੋਵੇਂ ਟਾਈਮ ਨਾ?
ਦੋਵੇਂ ਟਾਈਮ ਮਿਲਦੀ ਹੈ ਜੀ।
ਚੋਣ ਚਵਾ ਓਕੇ ਬਿਲਕੁਲ?
ਚੋਣ ਚਵਾਣਾ ਓਕੇ, ਨਾ ਭੂਰ ਨਾ ਕੋਈ ਛੱਟਾ ਨਾ ਬਾਅਦ ਨਾ ਘਾੜੇ।
ਵਾਹ ਜੀ ਵਾਹ, ਚਵਾਈ ਵਹਿੜ ਵੀ ਚੰਗੀ।
ਹਾਂਜੀ ਹਾਂਜੀ ਹਾਂਜੀ।
ਦੂਸਰਾ ਸੂਆ?
ਭਾਈ ਦੂਜੇ ਸੂਏ ਵਾਸਤੇ ਗੱਭਣ ਆ ਜੀ।
ਦੂਸਰੇ ਨੂੰ ਗੱਭਣ ਆ, ਪਹਿਲਾ ਸੂਆ ਸੂਈ ਹੋਈ ਹੈ ਨਾ?
ਹਾਂਜੀ, ਪਹਿਲਾਂ ਸੂਈ ਹੋਈ ਜੀ।
6.5 ਦੀ ਚੈੱਕ ਪਾਸ ਆ ਗਈ।
6.5 ਚੈੱਕ ਪਾਸ ਆ ਜੀ ਆਪਣੇ ਕਿ ਜਿਹਨੇ ਆਪਦੇ ਭੈਣ ਭਰਾ ਨੇ ਖੜਨੀ ਉਹਦੀ ਚੈੱਕ ਕਰਾਇਆ ਕਰੇ ਆਪ।
ਠੀਕ ਹੈ। ਤਸੱਲੀ ਕਰੇ ਆਪਣੀ ਹਨਾ।
ਹਾਂਜੀ, ਤਸੱਲੀ ਕਰੇ ਆਪਣੀ ਕੀਤੀ ਹੋਈ ਜੀ।
ਠੀਕ ਹੈ। ਲਓ ਜੀ, ਬਾਕੀ ਪ੍ਰਿੰਟ ਪ੍ਰੁੰਟ ਸੱਜਣੋ ਚੰਗਾ, ਕੱਦ ਵਜਨ ਵੀ ਪੂਰਾ ਚੰਗਾ, ਬਾਈ ਸਤਨਾਮ ਦੇ ਮੋਢੇ ਤੇ ਹੀ ਆਉਂਦੀ ਆ। ਦੇਖ ਸਕਦੇ ਵੱਡੀ ਆ, ਛੋਟੀ ਨਹੀਂ ਆ।
ਕੱਦ ਕੁੱਦ ਵੱਲੋਂ ਤੇ ਮੈਂ ਨਾ ਕਹਿੰਦਾ ਗੱਲਾਂ ਹੀ ਗਾਂ।
ਜਿਵੇਂ ਮਤਲਬ ਕਿ ਬਿਲਕੁਲ ਗਿੱਲਾ ਨਾੜ ਸੂਈ ਹੋਵੇ ਤੇ ਲੱਖ ਰੁਪਈਏ ਦੀ ਕੀਮਤ ਦੇ ਵਿੱਚ ਤੇ ਖੁੱਲੂਗੀ ਨਾ। ਲਓ ਜੀ, ਤੋਰਾ ਤਾਰਾ ਵੀ ਬੱਚੀ ਦਾ ਚੰਗਾ। ਸੱਜਣੋ ਪੈਸੇ ਫਿਰ ਕੀਮਤ ਨਾਲ ਲੱਗਦੇ ਆ।
ਬਾਕੀ ਭਾਜੀ ਬਰੀਡ ਬਹੁਤ ਜ਼ਿਆਦੀ।
ਬਰੀਡ ਬਹੁਤ ਸੋਹਣੀ ਹਨਾ, ਲਹੂ ਪਿੱਤ ਦੇ ਵਿੱਚ ਆ, ਕੱਦ ਵਜਨ ਵੀ ਫੁੱਲ ਵੱਡਾ।
ਹਾਂਜੀ, ਬਾਕੀ ਠੰਡੀ ਸਹੀ ਬੜੀ।
ਵਾਹ ਜੀ ਵਾਹ, ਸੀਲੀਆਂ ਸੂਲੀਆਂ ਵੀ ਚੰਗੀਆਂ। ਤੇ ਜਿੰਨੇ ਘਰੇ ਰੱਖਣੀ ਆ ਬਰੀਡ ਤੇ ਗਾਂ ਜਾਂ ਫਾਰਮ ਦੇ ਵਿੱਚ ਉਹਨੂੰ ਚੰਗੀ ਆ, ਬਿਹਤਰ ਰਹੂਗੀ ਸੱਜਣੋ। ਤੇ ਕਿੰਨੇ ਦੀ ਦੇ ਦਈਏ ਬਾਈ?
ਇਹਦਾ ਭਾਜੀ ਮੁੱਲ ਆਪਾਂ ਕੋਈ 60 ਨਹੀਂ, ਕੋਈ 55 ਨਹੀਂ, ਆਪਾਂ ਜੈਸ ਨੂੰ 50,000 ਦੇਣੀ ਹੈ ਜੀ।
ਉਹ ਚ ਮਾਣ ਪਿਆਰ ਕੀ ਕਰੋਗੇ?
ਥੋੜਾ ਬਹੁਤਾ ਕਰ ਦਾਂਗੇ ਮਾਨਤਾਨ।
ਫਿਰ ਵੀ ਕਰ ਦਿਓ ਆਪੇ।
1000 ਛੱਡ ਦਾਂਗੇ ਜੀ।
2000 ਨਾ ਕਰੀਏ, 48 ਦੀ ਦੇ ਦਈਏ।
ਕੋਈ ਨਹੀਂ, ਦੋ ਹੀ ਛੱਡ ਦਾਂਗੇ। 48 ਦੇ ਦਾਂਗੇ ਜੈਸ ਨੂੰ ਜੀ।
ਠੀਕ ਆ। ਅੱਗੇ ਜਰਸੀ ਕ੍ਰੋਸ ਆ ਨਾ, ਇਹ ਕੱਚੀ ਆ ਥੋੜੀ ਜਿਹੀ, 8-10 ਦਿਨਾਂ ਦੀ।
ਹਾਂਜੀ। ਇਹ ਇਹ ਕੱਚੀ ਹੈ ਜੀ, 10 ਦਿਨ ਖੜਦੀ ਹੈ ਜੀ।
ਥਣ ਬੜਾ ਸੋਹਣਾ ਲੱਗਾ ਕਰਮ ਵਾਲੀ ਨੂੰ।
ਹਾਂਜੀ, ਥਣ ਬਹੁਤ ਵਧੀਆ ਜੀ।
ਢਿੱਲ ਢੁੱਲ ਵੀ ਚੰਗੀ ਵਿਖਾ ਹਾਂ।
ਢਿੱਲ ਭਾਜੀ ਇਹੋ ਕਰਨੀ ਪਈ ਹੈ।
ਵਾਹ ਜੀ ਵਾਹ, ਰੋਗੀ ਭਰਿੰਦਾ।
ਹਾਂ, ਬਣੋ ਬਣੋ ਬੜੀ ਖੁੱਲੂਗੀ ਚੰਗੀ।
ਚੰਗੀ ਬਣ ਜਾਊਗੀ ਹਨਾ, ਥੱਬਾ ਲਾ ਜਾਓ ਕਰਮਾਂ ਵਾਲੀ।
ਹਾਂਜੀ ਹਾਂਜੀ।
ਸੂਆ ਕਿੰਨਵਾਂ ਸੂਣ ਜਾ ਰਹੀ ਆ?
ਸੂਆ ਭਾਜੀ ਇਹ ਗਾਂ ਕੋਈ ਭੈਣ ਭਰਾ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ।
ਠੀਕ ਆ, ਤੋਰਾ ਕਰਾਈਏ ਚੈੱਕ ਖੋਲ ਕੇ।
ਹਾਂਜੀ, ਇੱਧਰ ਜਾ ਵੇਖੋ,
ਗਰਮੀ ਵਾਲੀ ਆ ਹਨਾ।
ਗਰਮੀ ਰਹਿ ਤਾਂ ਭਾਈ
ਲਓ ਜੀ ਸੱਜਣੋ, ਥਣ ਬੜਾ ਸੋਹਣਾ ਲੱਗਾ ਏ ਤੇ ਵੈੜ ਚੰਗੀ ਆ, ਕ੍ਰੋਸ ਅੰਗ ਦੇ ਵਿੱਚ ਆ। ਗਰਮੀ ਆ ਗਈ ਗਾੜੀ, ਗਰਮੀ ਵਾਲੀ ਵੈੜ ਆ। ਧੁੱਪੇ ਛਾਵੇਂ ਜਿੱਥੇ ਮਰਜ਼ੀ ਨੂੰ ਬੰਨ ਛੱਡਿਓ। ਤੇ ਵਾਹ, ਕੱਦ ਵੀ ਫੁੱਲ ਵੱਡਾ ਏ, ਛੋਟੀ ਨਹੀਂ ਆ। ਬਾਕੀ ਢਿੱਲ ਢੁੱਲ ਪਈ ਆ। ਨੋਟ ਕਰਿਓ ਸਮਾਂ ਜ਼ਰੂਰ, ਕੋਈ 10 ਦਿਨ ਦਾ ਖੜੂਗੀ ਤੇ ਕੱਚੀ ਕੱਚੀ ਆ।
10 ਦਿਨ ਲੈ ਜੂਗੀ ਭਾਜੀ।
ਬਾਕੀ ਕੋਈ ਸਾਂਭ ਲੂਗਾ ਖੜ ਕੇ ਤੇ ਲਾਹ ਖੱਟ ਲੂਗਾ। ਬਾਈ ਜੀ ਫਿਰ ਇਹਦੀ ਕੀਮਤ ਕਿੰਨੀ ਕਰ ਦਈਏ?
ਇਹਦੀ ਭਾਜੀ ਕੀਮਤ ਆਪਾਂ ਲੈਣ ਦੇ ਨਾਲ ਕਰਨੀ, ਕੋਈ 60 ਨਹੀਂ, ਕੋਈ 55 ਨਹੀਂ ਕਰਨੀ।
ਅੱਛਾ ਜੀ,
ਇਹ 50 ਜਾਂ 347,000 ਦੇ ਦਾਂਗੇ ਹੋਰ।
ਹੋਰ ਪਿਆਰ ਮੁਹੱਬਤ
ਨਹੀਂ ਭਾਈ, ਪਿਆਰ ਨਾਲ ਪਤਾ ਜਦੋਂ ਆਏ ਗਿਆ ਭੈਣ ਭਰਾ ਥੋੜਾ ਬਹੁਤਾ ਕਰ ਦਾਂਗੇ ਮਾਨਤਾਨ।
ਹੁਣ ਵੀ ਕਰ ਦਈਏ ਥੋੜਾ ਬੜਾ।
ਚਲੋ ਕਰਦਾ 500 ਕਰ ਦਾਂਗੇ ਉਹ ਚੋਂ, 46.5 ਦੇ ਦਾਂਗੇ।
500 ਨਾਲ ਨਿਆਣਾ ਵੀ ਨਹੀਂ ਵਿਚਰਦਾ ਅੱਜ ਕੱਲ੍ਹ, ਉਹ ਵੀ ਆਂਦਾ ਹੁਣ 1000 ਵਾਲਾ ਨੋਟ ਚਾਹੀਦਾ।
ਚਲੋ ਪੂਰੇ 46 ਦੇ ਦਾਂਗੇ।
ਪੂਰੇ 46 ਦੀ ਕਰਦੀ।
ਹਾਂਜੀ ਹਾਂਜੀ।
ਠੀਕ ਆ। ਅੱਗੇ ਆ ਗਈ ਇੱਕ ਸੂਈ ਸਵਾਈ ਹਨਾ।
ਹਾਂਜੀ, ਇਹ ਭਾਈ ਜਰਸੀ ਕ੍ਰਾਸ ਜੀ, ਇਹ ਸੂਈ ਹੈ ਜੀ।
ਵਾਹ, ਤੇ ਇਹਦੀ ਕੀ ਡਿਟੇਲ ਆ? ਬੱਚਾ ਉਹ ਸਾਹਮਣੇ ਆ ਗਿਆ।
ਹਾਂਜੀ, ਉਹ ਭਾਈ ਸਾਹਮਣੇ ਬੱਚਾ ਕੋਈ 10 ਦਾ ਮੰਨ ਲੇ, ਕੋਈ 15 ਦਾ ਮੰਨ ਲੇ।
ਠੀਕ ਆ, ਇਹ ਕੀ ਡਿਟੇਲ, ਕਿੰਨਾ ਦੁੱਧ ਪੱਕਾ ਹੋਊਗਾ?
ਇਹ ਦੁੱਧ ਇਹ ਥੱਲੇ ਭਾਜੀ ਪੱਕਾ 8 ਕਿਲੋ। ਅੱਜ ਆਪਾਂ ਲਿਆਂਦੀ ਹੈ 11 ਵਜੇ ਆਈ, ਆਪਾਂ 11 ਵਜੇ ਚੋ ਕੇ ਲਿਆਂਦੀ ਹੈ।
11 ਵਜੇ
ਹਾਂਜੀ, 11 ਵਜੇ ਆਪਾਂ ਆਈ ਹੈ ਤੇ ਚੋ ਕੇ ਲਿਆਂਦੀ ਆ, ਆਪਾਂ ਉੱਥੋਂ ਸਾਰੀ ਖਾਲੀ ਕਰਕੇ ਲਿਆਂਦੀ ਹੈ, ਪਾਸ ਕਰਕੇ ਲਿਆਂਦੀ ਹੈ।
ਪਾਸ ਕਰਕੇ ਲਿਆਂਦੀ ਹਨਾ। ਤੇ ਚੋਣ ਓਕੇ ਨਿਕਲੀ।
ਚੋਣ ਓਕੇ ਭਾਜੀ।
ਦੁੱਧ ਕੋਲ ਪੱਕਾ ਕਿੰਨਾ ਹੋਊਗਾ?
ਦੁੱਧ ਭਾਜੀ ਜਿਹੜਾ ਪੱਕਾ ਆਪਾਂ ਚੋਲਣਾ 8 ਲੀਟਰ ਹੈ ਥੱਲੇ।
8 ਕਿਲੋ ਪੱਕਾ ਹੋਊਗਾ ਹਨਾ।
ਹਾਂਜੀ, 8 ਕਿਲੋ ਪੱਕਾ ਜੀ।
ਠੀਕ ਆ।
ਸੂਆ ਦੂਜਾ ਜੀ।
ਦੂਸਰਾ ਸੂਆ ਸੂਈ ਹਨਾ।
ਹਾਂਜੀ,
ਸੂਈ ਨੂੰ ਕੋਈ 20 ਦਿਨ ਮਹੀਨਾ ਹੋ ਗਿਆ ਉਹ।
ਸੂਈ ਨੂੰ ਭਾਜੀ ਹੋ ਗਿਆ 15 ਕੁ ਦਿਨ।
ਅੱਛਾ, ਲਓ ਜੀ ਸੱਜਣੋ, ਖਾਲੀ ਕਰਕੇ ਲਿਆਂਦੀ ਆ, ਚੋ ਚਵਾ ਕੇ ਲਿਆਂਦੀ ਆ, ਥੱਲਿਓਂ ਤਾਂ ਬੁਝੀ ਜਿਹੀ ਲੱਗੂਗੀ। ਨੋਟ ਕਰਿਓ ਸਮਾਂ ਜ਼ਰੂਰ, ਸ਼ਾਮ ਦਾ 4 ਕਰਾ ਹੋ ਗਿਆ ਤੇ 11 ਵਜੇ ਜਿਹੜੀ ਇਹ ਚਵਾਈ ਹੋਈ ਜਾਂਦੀ ਦੁਪਹਿਰੇ। ਕਿਸੇ ਨੇ ਵੀ ਵੀਡੀਓ ਇਹਦੀ ਮੰਗਾਉਣੀ ਹੋਵੇ ਤੇ ਸਿੱਧੀ ਸਿੰਪਲ ਵੀਡੀਓ ਮੰਗਾ ਸਕਦਾ। ਠੀਕ ਆ ਜੀ। ਥਣ ਲੇਵੇ ਦੀ ਚੰਗੀ ਹੋਊਗੀ, ਚਵਾਈ ਚੂਈ ਓਕੇ ਹੋਊਗੀ ਹਨਾ।
ਦਵਾਈ ਭਾਜੀ ਓਕੇ ਜੀ।
8 ਕਿਲੋ ਦੁੱਧ ਤੇ ਜਿਹੜੀ ਇਹ ਚੱਲੂਗੀ।
8 ਕਿਲੋ ਦੁੱਧ ਪੱਕਾ ਜੀ ਇਹਦੇ ਲਈ ਹੈਗਾ।
ਠੀਕ ਆ।
ਹਾਂਜੀ,
ਤੇ ਬਾਈ ਜੀ ਇਹਦੀ ਕੀਮਤ ਕੀ ਆ?
ਇਹਦਾ ਮੁੱਲ ਭਾਜੀ ਆਪਾਂ ਕੋਈ 45 ਨਹੀਂ, ਕੋਈ 40 ਨਹੀਂ, ਯੈਸ ਨੂੰ ਆਪਾਂ 35,000 ਦੀ ਦੇਣੀ ਆ।
ਅੱਛਾ ਜੀ, ਪਿਆਰ ਮੁਹੱਬਤ ਕਿੰਨਾ ਕਰ ਦਈਏ?
ਪਿਆਰ ਮੁਹੱਬਤ ਭਾਜੀ ਕਰਤਾ ਇਹ ਚੁੱਕ ਅੱਗੇ ਆਪਾਂ ਕੋਈ ਨਹੀਂ ਛੱਡ ਦਾਂਗੇ ਯਾਰ, 34 ਦੇ ਦਾਂਗੇ।
ਹੋਰ 1000 ਹੀ ਛੱਡ ਦਈਏ, ਜ਼ਿਆਦਾ ਨਹੀਂ, 34 ਦੀ ਲਾਸਟ ਦੇ ਦਿਓ ਹਨਾ।
ਹਾਂਜੀ, ਦੇ ਦਾਂਗੇ।
ਅੱਗੇ ਆ ਗਈ ਸਾਹੀਵਾਲ ਕ੍ਰੋਸ ਹਨਾ।
ਇਹ ਸਾਹੀਵਾਲ ਕ੍ਰਾਸ ਹੈ ਜੀ।
ਵਾਹ, ਥਣ ਥੁਣ ਇਹਦਾ ਵੀ ਚੰਗਾ ਤੇ ਸਮਾਂ ਕੋਈ 20-25 ਦਿਨ ਦਾ ਰਹਿ ਗਿਆ ਨਾ।
ਹਾਂਜੀ ਭਾਜੀ, ਇਹ ਲੈ ਹੀ ਜਾਊਗੀ।
ਠੀਕ ਆ, ਲੈ ਜੂਗੀ।
ਹਾਂਜੀ,
ਤੇ ਤੋਰਾ ਕਰਾ ਦਈਏ ਚੈੱਕ। ਸੂਆ ਕਿੰਨਵਾਂ ਸੂਣ ਜਾ ਰਹੀ ਆ?
ਸੂਆ ਭਾਜੀ ਇਹ ਦੂਜਾ ਹੀ। ਦੂਜਾ।
ਠੀਕ ਆ। ਢਿੱਲ ਢੁੱਲ ਇਹਦੀ ਵੀ ਬੜੀ ਸੋਹਣੀ ਪਈ ਆ।
ਢਿੱਲ ਢੁੱਲ ਬੜੀ ਹੈ ਜੀ, ਬਾਕੀ ਬਣੋ ਬਣੋ ਚੰਗੀ ਹੈ।
ਸੱਜਣੋ ਸ਼ਾਹੀ ਵਾਲਿਆ, ਸਮਾਂ 25 ਕੁ ਦਿਨ ਦਾ ਕੋਈ ਰਹਿ ਗਿਆ ਸੂਣ ਦੇ ਵਿੱਚ ਤੇ ਬਾਕੀ ਕੋਈ ਸਾਂਭ ਲਏ ਤੇ ਕੋਈ 2 ਰੁਪਈਏ ਛੱਡ ਸਕਦੀ ਆ। ਬਾਕੀ ਰਾਜੀ ਬਾਜੀ ਚੰਗੀ ਆ।
ਬਾਕੀ ਸਾਂਭੀ ਦੇ ਭੈਣ ਭਰਾ ਨੇ ਬਹੁਤ ਜ਼ਿਆਦਾ ਰਾਜੀ ਫੁੱਲ ਹੈ।
ਢਿੱਲ ਢੁੱਲ ਵੀ ਬੜੀ ਪਈ ਹੈ ਨਾ।
ਹਾਂਜੀ,
ਲੈ ਤੋਰਾ ਤਾਰਾ ਵੀ ਚੰਗਾ ਬੈਠਦਾ।
ਤੋਰਾ ਤਾਰਾ ਤਾਂ ਮੈਂ ਘੋੜੀ ਵਾਲਾ ਜੀ।
ਹਾਂ, ਲਓ ਜੀ, ਢਿੱਲ ਕਰੋ ਚੈੱਕ। ਹਾਂ ਜਵਾ। ਤੇ ਇਹ ਬਾਈ ਜੀ ਕਿੰਨੇ ਦੀ ਲਾਸਟ ਦੇ ਦਾਂਗੇ?
ਇਹ ਭਾਜੀ 35 ਦੇ ਦਈਏ।
ਅਖੀਰਲਾ ਪੀਸ ਰਹਿ ਗਿਆ, ਜਾਣ ਦੋ ਡੋਰੀਆਂ।
ਇਹ ਭਾਜੀ ਜੈਸ ਨੂੰ ਆਪਾਂ 32 ਦੇ ਦਾਂਗੇ।
32 ਦੀ ਦੇ ਦਾਂਗੇ।
ਹਾਂਜੀ।
ਹੋਰ ਛੱਡ ਦਈਏ ਯਾਰ।
ਨਹੀਂ, ਛੱਡਤਾ ਅੱਗੇ ਮਾਣ।
ਹੈ?
ਅੱਗੇ ਛੱਡਤਾ ਹੁਣ।
ਜਾਣ ਦੋ ਹਜ਼ਾਰ ਹੁਣ।
ਕੋਈ ਨਹੀਂ ਕਰਦਾ ਫਿਰ ਜੈਸ ਨੂੰ 100 ਛੋੜ ਹੀ ਕਰਨੀ ਤੇ ਆਪਾਂ ਹੁਣ।
31 ਲਾਸਟ। ਸੱਜਣੋ, 31,000 ਦਾ ਲਾਸਟ ਜਿਹੜਾ ਪੀਸ ਮਿਲ ਜੂ ਗਿਫਟ ਵੱਲੋਂ, ਤੇ ਇੱਕ 34,000 ਜਿਹੜੀ ਸੂਈ ਸਵਾਈ ਆ। ਰੇਟ ਜਾਇਜ਼ ਹੀ ਆ, ਜਿਹੜੀ ਪਸੰਦ ਲੱਗੇ ਪੀਸ ਚੁਣ ਸਕਦੇ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।